ਜੀ ਜੀ ਡੀ ਐਸ ਡੀ ਕਾਲਜ ਖੇੜੀ ਗੁਰਨਾ ਬਨੂੜ ਦੇ ਹੈਰੀਟੇਜ ਅਤੇ ਕਲਚਰ ਸੈੱਲ ਵੱਲੋਂ ਵਿਰਾਸਤੀ ਮੇਲਾ ਕਰਵਾਇਆ ਗਿਆ। ਕਾਲਜ ਦੀ ਸਿੱਖਿਅਕ ਗਿੱਧਾ ਟੀਮ ਵੱਲੋਂ ਗਿੱਧੇ ਦੀ ਪੇਸ਼ਕਾਰੀ ਕੀਤੀ ਗਈ। ਇਸ ਮੇਲੇ ਵਿੱਚ ਰੌਣਕੀ ਗਰਲਜ਼ ਗਰੁੱਪ ਨੇ ਆਪਣੀ ਖਾਸ ਪੇਸ਼ਕਾਰੀ ਰਾਹੀਂ ਰੰਗ ਬੰਨ੍ਹਿਆ। ਇਸ ਮੌਕੇ ਪੰਜਾਬੀ ਵਿਰਸੇ ਨਾਲ ਸੰਬੰਧਿਤ ਵੱਖ-ਵੱਖ ਵਸਤੂਆਂ ਦੀ ਪ੍ਰਦਰਸ਼ਨੀ ਲਾਈ ਗਈ ਅਤੇ ਪ੍ਰੋਗਰਾਮ ਦੌਰਾਨ ਪੇਸ਼ ਕੀਤੀ ਗਈ ਹਰ ਪੇਸ਼ਕਾਰੀ ਪੰਜਾਬੀ ਸੱਭਿਆਚਾਰ ਦੇ ਰੰਗ ਵਿੱਚ ਰੰਗੀ ਹੋਈ ਸੀ। ਇਸ ਵਿਰਾਸਤੀ ਮੇਲੇ ਦੌਰਾਨ ਪੰਜਾਬੀ ਸੱਭਿਆਚਾਰ ਅਤੇ ਵਿਰਾਸਤ ਨੂੰ ਬਹੁਤ ਹੀ ਸੋਹਣੇ ਢੰਗ ਨਾਲ ਵਿਖਾਇਆ ਗਿਆ। ਮੇਲੇ ਵਿੱਚ ਬਾਲੀਵੁੱਡ ਅਦਾਕਾਰਾ ਅਤੇ ਸੰਗੀਤ ਨਿਰਦੇਸ਼ਕ ਡੈਬੀ ਸਿੰਘ ਅਤੇ ਅਦਾਕਾਰਾ ਹਰਜੀਤ ਵਾਲੀਆ ਨੇ ਸ਼ਿਰਕਤ ਕੀਤੀ। ਇਸ ਮੇਲੇ ਵਿੱਚ ਪੰਜਾਬੀ ਰਵਾਇਤੀ ਪਹਿਰਾਵਾ ਪ੍ਰਦਰਸ਼ਨੀ ਪ੍ਰਤੀਯੋਗਤਾ ਵੀ ਕਰਵਾਈ ਗਈ, ਜਿਸ ਵਿੱਚ ਕਾਲਜ ਦੀ ਵਿਦਿਆਰਥਣੀ ਅਤੇ ਬਾਹਰੋਂ ਆਏ ਨੌਜਵਾਨਾਂ ਵੱਲੋਂ ਹਿੱਸਾ ਲਿਆ ਗਿਆ। ਇਹਨਾਂ ਵੱਲੋਂ ਐਮਕੌਮ ਦੂਜੇ ਸਾਲ ਦੀ ਵਿਦਿਆਰਥਣ ਪਰਨੀਤ ਨੇ ਪਹਿਲਾ ਸਥਾਨ ਅਤੇ ਐਮਕੌਮ ਪਹਿਲੇ ਸਾਲ ਦੀ ਵਿਦਿਆਰਥਣ ਜਸਪ੍ਰੀਤ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਅਤੇ ਤੀਜਾ ਸਥਾਨ ਕਾਲਜ ਦੇ ਪੁਰਾਣੇ ਵਿਦਿਆਰਥਣ ਨੀਤਿਕਾ ਵੱਲੋਂ ਪ੍ਰਾਪਤ ਕੀਤਾ ਗਿਆ। ਇਸ ਮੌਕੇ ਵਿਦਿਆਰਥੀਆਂ ਨੂੰ ਉਹਨਾਂ ਦੀ ਵਿਭਿੰਨ ਵਿਭਿੰਨ ਖੇਤਰਾਂ ਅਤੇ ਬਿਹਤਰੀਨ ਕਾਰਜਕਾਰੀ ਲਈ ਕਾਲਜ ਗਵਰਨਿੰਗ ਬੋਡੀ ਦੇ ਚੇਅਰਮੈਨ ਮੇਜਰ ਰਿਟਾਇਰਡ ਅਨਿਲ ਕੁਮਾਰ ਸ਼ੋਰੀ ਅਤੇ ਕਾਲਜ ਪ੍ਰਿੰਸੀਪਲ ਡਾਕਟਰ ਮੀਨਾਕਸ਼ੀ ਨੇਗੀ ਵੱਲੋਂ ਸਾਲਾਨਾ ਇਨਾਮ ਵੀ ਦਿੱਤੇ ਗਏ। ਬਨੂੜ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
ਹਾਂਜੀ।
अ, मैं doctor Meenakshi Negi, officiating principal, G G D S D college Kheri Gurna Banur. आज का दिन हमारे लिए बहुत ख़ास है क्योंकि आज हम seventh annual prize distribution day मना रहे हैं और साथ ही इस साल हमने एक नई शुरुआत की है अ, कारवां नाम के कल्चरल फेस्ट के साथ, जो आने वाले कई सालों में अब ये हमारा एनुअल फीचर रहेगा। इस कारवां फेस्ट को करवाने का हमारा मकसद ये है ताकि जो बच्चे हैं वो अपनी रूट्स के साथ जुड़ें। जैसे कि हम देख रहे हैं ट्रेंड कि आजकल बच्चे बाहर चले जाते हैं अलग कंट्रीज़ में और अपनी रूट्स को भूलते जा रहे हैं, तो इसलिए हम चाहते हैं कि अपने रूट्स के साथ जुड़े रहें और हमारे जो बच्चे हैं उनके लिए भी इंजॉयमेंट हो जाए, जो और जो आसपास के हमारे स्कूल्स हैं उन स्कूल्स के बच्चे भी परफॉर्मेंस कर रहे हैं इसमें, तो उनको भी एक बड़ा प्लेटफॉर्म मिले कॉलेज लेवल पे अपने आप को प्रस्तुत करने का, जिससे कि उनकी ओवरऑल पर्सनैलिटी डेवलपमेंट हो, कॉन्फिडेंस बढ़े, कम्युनिकेशन अच्छी हो। और हम उम्मीद करते हैं कि जिस तरीके से हमारे कॉलेज के एकेडमिक्स में हमारे बच्चे हमारा नाम रोशन करते हैं, उसी तरीके से कल्चरल फेस्ट के ज़रिए भी हमारी जो बच्चों की खुशबू है परफॉर्मेंसेस की, वो आसपास के सारे एरिया में फैलेगी।
ਸਤਿ ਸ੍ਰੀ ਅਕਾਲ ਜੀ। ਮੈਂ major general A K Shori, retired chairman, G G D S D college Kheri Gurna.
ਅੱਜ ਅਸੀਂ ਕਾਲਜ ਦੇ ਵਿੱਚ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦਾ ਫੰਕਸ਼ਨ ਕਰ ਰਹੇ ਹਾਂ। ਉਸ ਦੇ ਨਾਲ ਨਾਲ ਪਹਿਲੀ ਵਾਰ ਹੈ ਕਿ ਅਸੀਂ ਕਾਲਜ ਦੇ ਵਿੱਚ ਇੱਕ ਕਲਚਰਲ ਪ੍ਰੋਗਰਾਮ ਕਰ ਰਹੇ ਹਾਂ, ਜਿਸ ਦਾ ਨਾਮ ਰੱਖਿਆ ਸੀ ਕਾਰਵਾਂ। ਅਸੀਂ ਕਾਲਜ ਦੇ ਜਿੰਨੇ ਵੀ ਸਾਡੇ ਫੈਕਲਟੀ ਮੈਂਬਰਸ ਔਰ ਸਟੂਡੈਂਟਸ ਹੈ, ਇਹ ਮਹਿਸੂਸ ਕਰਦੇ ਸੀਗੇ ਕਿ ਸਾਡੇ ਪੰਜਾਬ ਦੀ ਕਲਚਰ ਨੂੰ, ਇਸ ਦੀ ਰਵਾਇਤ ਨੂੰ ਅੱਗੇ ਵਧਾਉਣ ਦੇ ਲਈ ਜੋ ਐਜੂਕੇਸ਼ਨ ਇੰਸਟੀਟਿਊਸ਼ਨਸ ਹੈ, ਸਕੂਲ ਔਰ ਕਾਲਜਸ ਹੈ, ਉਹਨਾਂ ਨੂੰ ਉੱਪਰ ਆਪਣੇ ਕੁਝ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈਗੀ ਹੈ। ਇਸ ਨੂੰ ਮਹਿਸੂਸ ਕਰਦੇ ਹੋਏ ਅਸੀਂ ਇਹ ਸੋਚਿਆ ਕਿ ਕਲਚਰਲ ਪ੍ਰੋਗਰਾਮ ਸ਼ੁਰੂ ਕੀਤਾ ਜਾਏ, ਜਿਸ ਦਾ ਨਾਮ ਰੱਖਿਆ ਕਾਰਵਾਂ, ਔਰ ਇਸ ਦੇ ਵਿੱਚ ਅਸੀਂ ਸਾਰੀ ਪੰਜਾਬੀ ਕਲਚਰ ਨੂੰ ਅੱਜ ਦਿਖਾਉਣ ਜਾ ਰਹੇ ਹਾਂ।